ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਇਸ ਟਾਈਮ ਅਸੀਂ ਗਿੱਦੜਬਾਹਾ ਹਲਕਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਗਿੱਦੜਬਾਹਾ ਹਲਕਾ ਸੀਟ ਹੈ ਜਿਹੜੀ ਉਹ ਹੌਟ ਸੀਟ ਬਣੀ ਹੋਈ ਆ। ਹੌਟ ਸੀਟ ਕਿਉਂ ਬਣੀ ਹੈ? ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ ਵੀਹ ਸੌ ਸਤਾਈ ਦੀ ਚੋਣ ਸੁਖਬੀਰ ਸਿੰਘ ਬਾਦਲ ਗਿੱਦੜਬਾਹਾ ਤੋਂ ਸ਼ੁਰੂ ਕਰਨਗੇ, ਚੋਣ ਲੜਨਗੇ। ਤਾਂ ਵੀਹ ਸੌ ਸਤਾਈ ਚੋਣ ਦੀ ਚੋਣ ਜਿਹੜੀ ਸੁਖਬੀਰ ਸਿੰਘ ਬਾਦਲ ਹੈ ਜਿਹੜੇ ਚੋਣ ਲੜਨਗੇ, ਤਾਂ ਅਕਾਲੀ ਦਲ ਦਾ ਮੁੱਢ ਗਿੱਦੜਬਾਹਾ ਤੋਂ ਬੱਝਿਆ ਸੀ, ਇਹ ਦੱਸਿਆ ਜਾ ਰਿਹਾ ਗਿੱਦੜਬਾਹਾ ਹਲਕੇ ਦੇ ਲੋਕਾਂ ਵੱਲੋਂ। ਤਾਂ ਅੱਜ ਅਸੀਂ ਗਿੱਦੜਬਾਹਾ ਹਲਕੇ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਤੁਹਾਨੂੰ ਦੱਸ ਦਿੰਨੇ ਆ ਅਸੀਂ ਕਿ ਸਰਦਾਰ ਬਲਕਰਨ ਸਿੰਘ ਨੂੰ ਜ਼ਿਲ੍ਹਾ ਪ੍ਰੀਸ਼ਦ ਦੀ ਟਿਕਟ ਦਿੱਤੀ ਗਈ ਹੈ ਤੇ ਉਹਨਾਂ ਦੀ ਧਰਮ ਪਤਨੀ ਸੰਦੀਪ ਕੌਰ ਨੂੰ ਬਲਾਕ ਸੰਮਤੀ ਦੀ ਟਿਕਟ ਦਿੱਤੀ ਗਈ ਹੈ। ਇੱਕੋ ਪਰਿਵਾਰ ਨੂੰ ਦੋ ਟਿਕਟਾਂ ਦਿੱਤੀਆਂ ਗਈਆਂ ਤੇ ਸੁਖਬੀਰ ਸਿੰਘ ਬਾਦਲ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਜੇਕਰ ਚਾਰ ਜ਼ੋਨਾਂ ਤੋਂ ਸਾਡੇ ਉਮੀਦਵਾਰ ਜ਼ਿਲ੍ਹਾ ਪ੍ਰੀਸ਼ਦ ਦੀ ਸੀਟਾਂ ਜਿੱਤਦੇ ਨੇ ਤਾਂ ਉਹ ਜਿਹੜਾ ਗਿੱਦੜਬਾਹਾ ਤੋਂ ਚੋਣ ਲੜਨਗੇ, ਵੀਹ ਸੌ ਸਤਾਈ ਦੀ ਚੋਣ ਲੜਨਗੇ। ਤਾਂ ਅਸੀਂ ਉਸ ਪਰਿਵਾਰ ਦੇ ਵਿੱਚ ਇਸ ਟਾਈਮ ਮੌਜੂਦ ਹਾਂ, ਗੱਲਬਾਤ ਕਰਾਂਗੇ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
Thank you.
ਜੀ ਬਾਪੂ ਜੀ, ਕਦੋਂ ਤੋਂ ਅਕਾਲੀ ਦਲ ਦੇ ਵਿੱਚ ਤੁਸੀਂ ਜਿਹੜਾ ਸੇਵਾਵਾਂ ਦੇ ਰਹੇ ਹੋ? ਅਕਾਲੀ ਦਲ ਦੇ ਨਾਲ ਕਿਹੋ ਜਿਹੇ ਸੰਬੰਧ ਨੇ?
ਮੈਂ ਜੀ ਸਤੱਤਰ ਤੋਂ ਮਾਰਚ ਸਤੱਤਰ ਤੋਂ ਬਾਦਲ ਸਾਹਿਬ ਨਾਲ ਮੇਰਾ ਮਿਲਾਪ ਹੋਇਆ ਤੇ ਉਹ ਐਮਰਜੈਂਸੀ ਤੋਂ ਬਾਅਦ ਪਹਿਲੀ ਚੋਣ ਸੀ।
ਹੂੰ ਜੀ, ਜਾਣੀ ਕਿ ਪ੍ਰਕਾਸ਼ ਸਿੰਘ ਬਾਦਲ ਜਦੋਂ ਪਹਿਲੀ ਚੋਣ ਲੜਦੇ ਆ ਉਦੋਂ?
ਨਹੀਂ, ਚੋਣ ਤਾਂ ਉਹਨਾਂ ਨੇ ਪਹਿਲਾਂ ਬਹੁਤ ਲੜੀਆਂ, ਪਰ ਇਹ ਐਮਰਜੈਂਸੀ ਤੋਂ ਬਾਅਦ ਪਹਿਲੀ ਚੋਣ ਸੀ।
ਜੀ, ਐਮਰਜੈਂਸੀ ਤੋਂ ਬਾਅਦ।
ਹਾਂਜੀ।
ਉਸ ਤੋਂ ਬਾਅਦ ਕਿਹੋ ਜਿਹੇ ਸੰਬੰਧ ਰਹੇ ਤੁਹਾਡੇ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨਾਲ ਜਾਂ ਉਹਨਾਂ?
ਪ੍ਰਕਾਸ਼ ਸਿੰਘ ਬਾਦਲ ਨਾਲ ਤੁਸੀਂ ਮੇਰੇ ਸੰਬੰਧ ਸਮਝ ਲਓ ਜੀ, ਉਹ ਵੱਡੇ ਭਰਾ ਵਾਲੇ ਸਮਝ ਲਓ, ਛੋਟੇ ਭਰਾ ਵੱਡੇ ਵਾਲੇ ਜਾਂ ਪਿਓ ਪੁੱਤ ਵਾਲੇ ਸਮਝ ਲਓ।
ਜੀ ਜੀ।
ਮੇਰੇ ਨਾਲ ਇੰਨਾ ਪਿਆਰ ਸੀ ਕਿ ਅੱਜ ਤੱਕ ਉਹ ਕਦੇ ਮੈਨੂੰ ਕਿਸੇ ਗੱਲ ਤੋਂ ਉਹਨਾਂ ਨੇ ਜਵਾਬ ਨਹੀਂ ਦਿੱਤਾ ਸੀ। ਹਰ ਛੇ ਮਹੀਨਿਆਂ ਬਾਅਦ, ਕਦੇ ਪਹਿਲਾਂ ਵੀ ਤੇ ਸਾਲ 'ਚ ਦੋ ਵਾਰੀ ਜ਼ਰੂਰ ਇੱਥੇ ਘਰੇ ਆਉਂਦੇ ਸੀ।
ਹੂੰ ਹੂੰ ਤਾਂ ਤੁਹਾਨੂੰ ਦੱਸ ਦਿੰਨੇ ਅਸੀਂ ਕਿ ਇਸ ਪਰਿਵਾਰ ਵੱਲੋਂ ਕੋਈ ਵੀ ਜੇਕਰ ਗੱਲ ਕੀਤੀ ਜਾਵੇ ਸਰਪੰਚ ਜਾਂ ਪੰਚਾਇਤ ਮੈਂਬਰ ਖਿਲਾਰਿਆ ਜਾਂਦਾ ਤਾਂ ਇਸੇ ਪਰਿਵਾਰ ਦੇ ਵੱਲੋਂ ਹੀ ਹੱਥ ਧਰਿਆ ਜਾਂਦਾ, ਤਾਂ ਉਹ ਸਰਪੰਚ ਵੀ ਬਣਦਾ ਤੇ ਪੰਚ ਵੀ ਬਣਦਾ। ਪਰ ਅੱਜ ਇਹਨਾਂ ਨੂੰ ਟਿਕਟ ਵਜੋਂ ਨਵਾਜਿਆ ਗਿਆ। ਅੱਜ ਤੁਹਾਡੇ ਜਿਹੜੀ ਨੂੰਹ ਰਾਣੀ ਆ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ ਅਕਾਲੀ ਦਲ ਵੱਲੋਂ, ਕਿਹੋ ਜਿਹਾ ਰਿਸਪਾਂਸ ਮਿਲ ਰਿਹਾ ਲੋਕਾਂ ਦੇ ਵਿੱਚ?
ਬਹੁਤ ਵਧੀਆ ਜੀ, ਬਹੁਤ ਹੀ ਵਧੀਆ।
ਹੂੰ
ਸੰਨ ਚੁਰਾਨਵੇਂ 'ਚ ਵੀ ਮੈਨੂੰ ਬਾਦਲ ਸਾਹਿਬ ਨੇ ਟਿਕਟ ਦਿੱਤੀ ਸੀਗੀ ਜ਼ਿਲ੍ਹਾ ਪ੍ਰੀਸ਼ਦ ਦੀ, ਉਦੋਂ ਮੈਂ ਜਿੱਤਿਆ ਸਾਂ।
ਜੀ। ਜਿੱਤੇ ਫਿਰ ਤੁਸੀਂ ਜ਼ਿਲ੍ਹਾ ਪ੍ਰੀਸ਼ਦ
ਹਾਂਜੀ, ਮੈਂ ਜ਼ਿਲ੍ਹਾ ਪ੍ਰੀਸ਼ਦ ਜਿੱਤਿਆ ਮੈਂ ਸਰਪੰਚ ਵੀ ਰਿਹਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਰਿਹਾ।
ਜੀ। ਜੀ, ਉਸ ਤੋਂ ਬਾਅਦ ਫਿਰ ਸਰਪੰਚ ਬਣਾਉਣੇ ਵੀ ਸ਼ੁਰੂ ਕਰ ਦਿੱਤੇ ਫਿਰ?
ਹਾਂਜੀ, ਬਣਾਏ ਵੀ।
ਬਣਾਏ ਵੀ, ਕਿਵੇਂ ਅੱਜ ਉਹ ਪਰਿਵਾਰ ਤੁਹਾਡੇ ਨਾਲ ਚੱਲ ਰਿਹਾ?
ਸਾਰੇ ਨਹੀਂ ਚੱਲ ਰਹੇ ਜੀ।
ਜੀ।
ਕੁਝ ਖੁਦਗਰਜ਼ ਬੰਦੇ ਸੀ ਨਾ ਜਿਹੜੇ, ਉਹ ਸਰਪੰਚੀ ਤੋਂ ਬਾਅਦ ਸਾਨੂੰ ਛੱਡ ਗਏ।
ਹੂੰ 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 ਕੁਝ ਨਾਲ ਵੀ ਆ, ਕਦਰ ਪਾਉਂਦੇ ਆ ਲੋਕ, ਕੰਮ ਕੀਤੇ।
ਕੋਈ ਸਾਡੇ ਨਾਲ ਵੀ ਹੈਗੇ ਆ। ਬਹੁਤ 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 ਬਹੁਤ। ਮੈਂ ਹੁਣੇ ਧੂੜਕੋਟ ਤੋਂ ਆਇਆ, ਉਹ ਆਂਹਦੇ ਤੁਹਾਨੂੰ ਆਉਣ ਦੀ ਲੋੜ ਨਹੀਂ ਸੀ ਸਾਨੂੰ ਸੁਨੇਹਾ ਭੇਜਣਾ ਸੀ।
ਹੂੰ ਜੀ, ਹੂੰ
ਬੜਾ ਕਿਸ਼ਨਪੁਰਿਆ, ਮੈਂ ਗੂੜੀ ਗਿਆ, ਹਰ ਇੱਕ ਬੰਦੇ ਨੇ ਉਹੀ ਆਖਿਆ ਵੀ ਵੋਟਾਂ ਬਾਦਲ ਸਾਹਿਬ ਦੀ ਅਮਾਨਤ ਆ, ਤੁਹਾਡੀ ਅਮਾਨਤ ਆ, ਤੁਸੀਂ ਬੇਸ਼ੱਕ ਨਾ ਆਉਂਦੇ।
ਹੂੰ ਹੂੰ ਲੋਕ ਵੋਟ ਬਾਦਲ ਸਾਹਿਬ ਦੇ ਕੀਤੇ ਕੰਮਾਂ ਨੂੰ ਪਾਉਣਗੇ?
ਬਿਲਕੁਲ।
ਕੀ ਕੰਮ ਕੀਤੇ ਨੇ ਬਾਦਲ ਸਾਹਿਬ ਨੇ ਜਿਹੜੇ ਕਿ ਹੂੰ
ਬਾਦਲ ਸਾਹਿਬ ਨੇ ਰਹਿ ਨਹੀਂ ਦਿੱਤਾ ਜੀ ਕੋਈ। ਜਿਹੜਾ ਕੰਮ ਨਾ ਹੋਇਆ ਹੋਵੇ ਉਹ ਹੈ ਹੀ ਨਹੀਂ।
ਹੂੰ ਹੂੰ
ਉਹ ਤੋਂ ਬਾਅਦ ਕਿਸੇ ਨੇ ਨਹੀਂ ਕੁਛ ਕੀਤਾ ਜੀ।
ਹੂੰ ਪਰ ਅੱਜ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਤਾਂ ਢਿੰਡੋਰਾ ਪਿੱਟ ਰਹੇ ਆ, ਵੱਡੇ ਵੱਡੇ ਫਲੈਕਸ ਬੋਰਡ ਲਾ ਰਹੇ ਕਿ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਅਸੀਂ।
ਹਾਂਜੀ, ਇੱਕ ਗਿਣਾ ਦੇਣ ਜੀ।
ਹੂੰ ਹੂੰ ਹੂੰ
ਇੱਕ ਵੀ ਕੀ ਕੀਤਾ। ਕੋਈ ਇੱਕ ਯੂਨਿਟ ਬਣਾਈ ਬਿਜਲੀ ਦੀ ਨਵੀਂ
ਹੂੰ
ਸਾਹਿਬ ਸੁਖਬੀਰ ਸਿੰਘ ਬਾਦਲ ਨੇ, ਬਾਦਲ ਸਾਹਿਬ ਨੇ ਕਿੰਨੇ ਆਪਣੇ ਲਾਏ ਉਹ ਕੀ ਆਂਹਦੇ ਨੇ ਗ੍ਰਿਡ,
ਹੂੰ ਹੂੰ
ਤੇ ਇਹਨਾਂ ਨੇ ਕੋਈ ਇੱਕ ਯੂਨਿਟ ਦੱਸ ਦੇਣਾ।
ਪਰ ਉਹ ਤਾਂ ਕਹਿੰਦੇ ਕਿ ਸਾਨੂੰ ਅਕਾਲੀ ਦਲ ਦਾ ਕੀਤਾ ਹੋਇਆ ਇੱਕ ਵੀ ਕੰਮ ਦੱਸਣ ਕਿ ਆਹ ਕੰਮ ਕੀਤਾ।
ਫਿਰ ਰਹਿ ਹੀ ਨਹੀਂ ਕੋਈ ਗਿਆ ਜੀ।
ਹੂੰ
ਸਭ ਤੋਂ ਵੱਡਾ ਪ੍ਰੋਜੈਕਟ ਬਿਜਲੀ ਦਾ ਇੰਨਾ ਤੋੜਾ ਸੀ, ਇੰਨੀ ਘਾਟ ਸੀ ਇੱਥੇ, ਅੱਠ ਅੱਠ ਘੰਟੇ ਕੱਟ ਲੱਗਦੇ ਸੀ।
ਹੂੰ ਹੂੰ ਹੂੰ
ਸਰਮਨ ਸਾਰੇ ਇਹਨਾਂ ਨੇ ਬਣਾਏ। ਇੱਕ ਵੀ ਸੜਕ ਇਹਨਾਂ ਨੇ ਨਹੀਂ ਬਣਾਈ, ਕੋਈ ਸੜਕ ਨਹੀਂ ਉਹਨਾਂ ਨੇ ਛੱਡੀ, ਕੋਈ ਪੱਕਾ ਖਾ ਨਹੀਂ ਕੱਚਾ ਰਹਿਣ ਦਿੱਤਾ ਉਹਨਾਂ ਨੇ।
ਹੂੰ ਹੂੰ ਹੂੰ
ਖੇਤਾਂ 'ਚ ਵੀ ਬਾਦ ਬਾਦਲ ਸਾਹਿਬ ਦੇ ਆਉਂਦੇ ਕਿਸੇ ਪਸ਼ੂਆਂ ਦੀ ਖੁਰਲੀਆਂ ਬਣੀਆਂ ਨਾ ਖੇਤ, ਮੈਂ ਉਹਨੂੰ ਵੀ ਸੜਕ ਬਣਾ ਦੇਣਾ।
ਹੂੰ ਹੂੰ ਹੂੰ
ਪੈਨਸ਼ਨ ਸਿਸਟਮ ਸ਼ੁਰੂ ਕੀਤਾ, ਸ਼ਗਨ ਸਕੀਮ ਸ਼ੁਰੂ ਕੀਤੀ, ਦੋ ਰੁਪਈਏ ਕਣਕ, ਵੀਹ ਰੁਪਈਏ ਦਾਲ, ਉਹ ਸ਼ੁਰੂ ਬਾਦਲ ਸਾਹਿਬ ਨੇ ਕੀਤੀ।
ਹੂੰ ਹੂੰ ਹੂੰ
ਉਹ ਜਿੰਨੇ ਜਿੰਨੇ ਨਵੇਂ ਪ੍ਰੋਜੈਕਟ ਇਹਨਾਂ ਨੇ ਬੰਦ ਕੀਤੇ ਆ, ਉਹ ਸਾਰੇ ਬਾਦਲ ਸਾਹਿਬ ਦੇ ਸੀ।
ਹੂੰ ਹੂੰ ਤੁਹਾਨੂੰ ਸੁਖਬੀਰ ਸਿੰਘ ਬਾਦਲ ਵੱਲੋਂ ਟਿਕਟ ਵਜੋਂ ਨਵਾਜਿਆ ਗਿਆ, ਜ਼ਿਲ੍ਹਾ ਪ੍ਰੀਸ਼ਦ ਦੀ ਟਿਕਟ ਦਿੱਤੀ ਗਈ ਹੈ, ਦੋ ਟਿਕਟਾਂ ਦਿੱਤੀਆਂ ਗਈਆਂ ਤੁਹਾਡੇ ਪਰਿਵਾਰ ਨੂੰ, ਤੁਹਾਡੇ ਹੀ ਪਰਿਵਾਰ ਨੂੰ ਦੋ ਟਿਕਟਾਂ ਦਿੱਤੀਆਂ ਗਈਆਂ, ਕੀ ਕਾਰਨ ਹੈ, ਕਿਉਂ? ਕੀ ਤੁਹਾਡੇ ਬਹੁਤ ਜ਼ਿਆਦਾ ਪਹਿਲਾਂ ਸਬੰਧ ਸੀ, ਨੇੜੇ ਸੀ ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੇ, ਤਾਂ ਕਰਕੇ ਟਿਕਟਾਂ ਦਿੱਤੀਆਂ ਗਈਆਂ ਸੀ?
ਹਾਂਜੀ, ਅਸੀਂ ਉੱਨੀ ਸੌ ਸਤੱਤਰ ਦੇ ਨਾਲ ਆ ਜੀ ਉਹਨਾਂ ਦੇ, ਸ਼ੁਰੂ ਤੋਂ ਹੀ ਨਾਲ ਆ ਬਸ।
ਹੂੰ ਹੂੰ ਪਰ ਲੋਕ ਤਾਂ ਵਿੱਚ ਇਹ ਕਹਿੰਦੇ ਆ ਕਿ ਟਿਕਟਾਂ ਨਹੀਂ ਲੈ ਰਿਹਾ ਸੀ ਟਿਕਟਾਂ ਕੋਈ, ਜਾਂ ਚੋਣ ਨਹੀਂ ਲੜਨਾ ਚਾਹੁੰਦਾ ਸੀ ਕੋਈ।
ਹਾਂਜੀ। ਨਹੀਂ, ਚਾਹਵਾਨ ਸੀਗੇ ਜੀ, ਉਹਨਾਂ ਨੇ ਮਤਲਬ ਸਾਨੂੰ ਸੱਦ ਕੇ ਕਹਿਤਾ ਵੀ ਤੁਸੀਂ ਖੜੇ ਹੋਣਾ।
ਹੂੰ ਪਰਿਵਾਰ ਨਾਲ ਪਿਆਰ ਸੀ?
ਬਹੁਤ ਜੀ, ਬਹੁਤ।
ਕੀ ਲੱਗਦਾ ਤੁਹਾਨੂੰ, ਲੋਕਾਂ ਦੇ ਵਿੱਚ ਜਾ ਰਹੇ ਹੋ, ਕਿਹੋ ਜਿਹਾ ਰਿਸਪੌਂਸ ਮਿਲ ਰਿਹਾ?
ਬਹੁਤ ਵਧੀਆ ਮਿਲਦਾ ਜੀ।
ਹੂੰ
ਪਾਰਟੀ ਨੂੰ ਬਹੁਤ ਮਿਲਦਾ, ਨਿੱਜੀ ਵੀ ਮਿਲਦਾ, ਪਾਰਟੀ ਨੂੰ ਪਹਿਲ ਦੇ ਆਧਾਰ ਤੇ ਮਿਲਦਾ ਜੀ।
ਹੂੰ ਹੂੰ ਅਕਾਲੀ ਦਲ ਨੂੰ ਕਿਉਂ ਚਾਹੁੰਦੇ ਆ ਲੋਕ?
ਅਕਾਲੀ ਦਲ ਨੂੰ ਲੋਕ ਚਾਹੁੰਦੇ ਆ ਜੀ।
ਅਕਾਲੀ ਦਲ ਨੇ ਤਾਂ ਅਕਾਲੀ ਦਲ ਨੂੰ ਤਾਂ ਲੋਕ ਨੇ ਨਕਾਰ ਦਿੱਤਾ ਸੀ। ਵੀਹ ਸੌ ਸਤਾਈ ਦੇ ਵਿੱਚ ਤਾਂ ਆਉਣ ਦੀ ਕਹਿ ਰਹੇ ਕਿ ਵੀਹ ਸੌ ਸਤਾਈ ਦੇ ਵਿੱਚ ਆਉਣਾ, ਉਹ ਗੱਲ ਬਾਅਦ ਦੀ ਹੈ, ਪਰ ਅੱਜ ਜਦੋਂ ਨਕਾਰਿਆ ਸੀ ਲੋਕਾਂ ਨੇ, ਬਾਨਵੇਂ ਐਮਐਲਏ ਆਮ ਆਦਮੀ ਪਾਰਟੀ ਦੇ ਜਿਤਾਏ ਸੀ, ਤਾਂ ਉਦੋਂ ਕਹਿੰਦੇ ਸੀ ਕਿ ਅਕਾਲੀ ਦਲ ਨੇ ਕੰਮ ਨਹੀਂ ਕੀਤੇ, ਅਕਾਲੀ ਦਲ ਨੇ ਕੀਤਾ ਕੀ ਹੈ, ਇਹ ਗੱਲ ਕਹਿ ਰਹੇ ਸੀ।
ਲੋਕ ਬਦਲਾਅ ਚਾਹੁੰਦੇ ਸੀ ਜੀ, ਉਹਨਾਂ ਨੇ ਦੇਖ ਲਿਆ ਬਦਲਾਅ ਕਰਕੇ ਨਹੀਂ ਕੁਝ ਪੱਲੇ ਪਿਆ ਜੀ।
ਹੂੰ ਹੂੰ ਹੂੰ
ਸਾਰੇ ਕੰਮ ਹੀ ਇਹਨਾਂ ਨੇ ਕਰੇ ਜੀ, ਬਿਜਲੀ ਦੇ ਇਹਨਾਂ ਨੇ ਕਰਿਆ, ਆਟਾ ਦਾਲ ਇਹਨਾਂ ਨੇ ਕਰੀ, ਸੜਕਾਂ ਇਹਨਾਂ ਨੇ ਬਣਾਈਆਂ, ਗ੍ਰਿਡ ਲਾਏ ਆ ਜੀ, ਮਤਲਬ ਦੂਜੇ ਸਾਰੇ ਕੰਮ ਹੀ ਇਹਨਾਂ ਨੇ ਕਰਿਆ, ਖਾਲਿਆਂ ਦੇ, ਪਹੀਆਂ ਪੂਈਆਂ ਦੇ, ਜੋ ਵੀ ਕੰਮ ਹੈ ਜੀ ਸਭ ਇਹਨਾਂ ਨੇ ਕਰਿਆ।
ਹੂੰ ਹੂੰ ਬਿਜਲੀ ਦੇ
ਮੋਟਰਾਂ ਇਹਨਾਂ ਨੇ ਦਿੱਤੀਆਂ ਜੀ, ਹਾਂਜੀ।
ਗ੍ਰਿਡ ਲਾਏ ਆ, ਪਰ ਅੱਜ ਤਾਂ ਕਹਿੰਦੇ ਕਿ ਬਿਜਲੀ ਦੇ ਬਿੱਲ ਸੀਐਮ ਭਗਵੰਤ ਮਾਨ ਨੇ ਜ਼ੀਰੋ ਕਰ ਦਿੱਤੇ ਆ ਜੀ।
ਨਹੀਂ ਲਾਏ ਤਾਂ ਬਿਜਲੀ ਤੇ ਮਤਲਬ ਇਹਨਾਂ ਨੇ ਤਾਂ ਇੱਕ ਯੂਨਿਟ ਵੀ ਨਹੀਂ ਲਾਇਆ, ਉਦੋਂ ਬਾਅਦ ਚਲਾਇਆ ਜੀ ਕੋਈ ਕੋਈ ਇਹਨਾਂ ਨੇ ਥਰਮਲ ਜਾਂ ਕੋਈ ਇਹਨਾਂ ਨੇ ਕੁਝ ਹੋਰ ਕਰਿਆ ਹੋਵੇ, ਉਹ ਪੁਰਾਣਾ ਹੀ ਹੈ ਜਿਹੜਾ ਜੀ, ਉਹ ਵਰਤੀ ਜਾਂਦੇ ਆ ਇਹ।
ਹੂੰ ਹੂੰ ਕਦੇ ਆਏ ਸੁਖਬੀਰ ਸਿੰਘ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ ਤੁਹਾਡੇ?
ਬਹੁਤ ਵਾਰੀ ਜੀ, ਬਹੁਤ ਵਾਰੀ। ਆਹ ਹੁਣ ਗਿਆਰਾਂ ਤਰੀਕ ਨੂੰ ਫੇਰ ਆ ਜੀ।
ਹੂੰ ਪਿੰਡ ਦੇ ਵਿੱਚ ਜਦੋਂ ਅਕਾਲੀ ਦਲ ਦਾ ਰਾਜ ਸੀ, ਉਦੋਂ ਕੰਮ ਕਰਵਾਉਣ ਦੇ ਲਈ ਪਹੁੰਚੇ ਸੁਖਬੀਰ ਸਿੰਘ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ?
ਹਾਂਜੀ, ਸੰਗਤ ਦਰਸ਼ਨ ਕਰਦੇ ਰਹੇ ਜੀ।
ਹੂੰ
ਉਹ ਵਾਲਾ ਸ਼ੁਰੂ ਕਰਿਆ ਜੀ ਸਾਰਿਆਂ ਪਹਿਲਾਂ ਆਪਣੇ ਤੋਂ ਮੱਲਣ ਤੋਂ ਕਰਿਆ ਜੀ, ਉਦੋਂ ਗਵਰਨਰ ਸਾਹਿਬ ਆਏ ਸੀਗੇ, ਉਦੋਂ ਬਾਅਦ ਸਾਰੇ ਪਿੰਡਾਂ 'ਚ ਲਾਇਆ ਜੀ ਗਿੱਦੜਬਾਹਾ 'ਚ।
ਹੂੰ ਹੂੰ
ਉਦੋਂ ਮਨਪ੍ਰੀਤ ਸਿੰਘ ਬਾਦਲ ਸੀਗੇ, ਉਹ ਅਕਾਲੀ ਦਲ 'ਚ ਸੀਗੇ ਤੇ ਮੋਟਰਾਂ ਉਹਨਾਂ ਨੇ ਕਰੀਆਂ ਜੀ।
ਹੂੰ ਹੂੰ ਹੂੰ
ਰਾਜ ਅਕਾਲੀ ਦਲ ਦੇ 'ਚ ਬਾਦਲ ਸਾਹਿਬ ਦੇ, ਪਰ ਮਨਪ੍ਰੀਤ ਸੀਗਾ ਉਦੋਂ ਐਮਐਲਏ ਜੀ ਇੱਥੇ, ਉਹਨਾਂ ਨੇ।
ਹੂੰ ਮਨਪ੍ਰੀਤ ਬਾਦਲ ਉਦੋਂ ਅਕਾਲੀ ਦਲ ਦੇ ਵਿੱਚ ਸੀ,
ਹਾਂਜੀ ਹਾਂਜੀ ਹਾਂਜੀ, ਉਹਨਾਂ ਨੇ ਮੋਟਰਾਂ ਦਾ।
ਤੇ ਗਿੱਦੜਬਾਹਾ ਦੇ ਵਿੱਚੋਂ ਹੀ ਅਕਾਲੀ ਦਲ ਦਾ ਮੁੱਢ ਵੱਜਿਆ ਸੀ, ਫਿਰ ਵੀਹ ਸੌ ਸਤਾਈ ਦੇ ਵਿੱਚ ਵੱਜੇਗਾ, ਕੀ ਲੱਗਦਾ ਤੁਹਾਨੂੰ?
ਹਾਂਜੀ ਵੱਜੇਗਾ ਜੀ, ਤਾਂ ਹੀ ਸੁਖਬੀਰ ਸਿੰਘ ਬਾਦਲ ਇੱਥੇ ਦੁਬਾਰਾ ਆਉਂਦੇ ਆ ਰਹੇ ਆ ਜੀ।
ਐਲਾਨ ਵੀ ਕਰ ਦਿੱਤਾ ਉਹਨਾਂ ਨੇ।
ਹਾਂਜੀ, ਐਲਾਨ ਕੀਤਾ ਉਹਨਾਂ ਨੇ।
ਕੀ ਲੱਗਦਾ ਚਾਰ ਕਿੰਨੇ ਜ਼ੋਨ ਪੈਂਦੇ ਨੇ ਤੁਹਾਡੇ ਗਿੱਦੜਬਾਹਾ ਹਲਕੇ ਦੇ ਵਿੱਚ?
ਚਾਰ ਜੀ।
ਚਾਰ ਜ਼ੋਨ ਪੈਂਦੇ ਨੇ।
ਹਾਂਜੀ,
ਉਹਨਾਂ ਨੇ ਤਾਂ ਦਾਅਵਾ ਚਾਰ ਸੀਟਾਂ ਦਾ ਕਰਤਾ, ਚਾਰੇ ਸੀਟਾਂ ਨਿਕਲ ਜਾਣਗੀਆਂ।
ਜਿੱਤਣਗੇ ਜੀ, ਜਿੱਤਣਗੇ ਪੱਕਾ ਜੀ।
ਗਿੱਦੜਬਾਹਾ ਹਲਕੇ ਦਾ ਤਾਂ ਅੱਜਕੱਲ ਕਹਿੰਦੇ ਵਿਕਾਸ ਹੀ ਬਹੁਤ ਜ਼ਿਆਦਾ ਹੋ ਗਿਆ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਸੱਤਾ ਦੇ ਵਿੱਚ ਹੈ, ਹੁਣ ਕਹਿੰਦੇ ਡਿੰਪੀ ਢਿੱਲੋਂ ਬਣੇ ਹੋਏ ਆ ਜਿਹੜੇ ਐਮਐਲਏ, ਉਹ ਕਰਵਾ ਰਹੇ ਆ ਵਿਕਾਸ, ਬਹੁਤ ਜ਼ਿਆਦਾ ਪੈਸਾ ਲੈ ਕੇ ਆਇਆ।
ਹਾਂਜੀ, ਆ ਥੋੜਾ ਮੋਟਾ ਕੰਮ ਹੋਇਆ ਜੀ ਹੁਣ।
ਹੂੰ
ਹਾਂ, ਪਹਿਲਾਂ ਕੁਛ ਨਹੀਂ ਹੋਇਆ ਸੀਗਾ, ਹੁਣ ਥੋੜਾ ਮੋਟਾ ਹੋਇਆ, ਹੁਣ ਉਹ ਨੂੰ ਟਾਈਮ ਟੱਪ ਜਾਣਾ ਜੀ।
ਹੂੰ ਹੂੰ
ਹੁਣ ਮੈਂ ਇਸ ਟਾਈਮ ਕੋਈ ਕੰਮ ਨਹੀਂ ਚੱਲ ਰਿਹਾ ਜੀ, ਨਾ ਕੋਈ ਨਰੇਗਾ ਦਾ, ਨਾ ਕੋਈ ਹੋਰ ਡਿਵੈਲਪਮੈਂਟ ਦਾ, ਕੋਈ ਗਲੀਆਂ ਨਾਲੀਆਂ, ਕੋਈ ਕੰਮ ਨਹੀਂ ਚੱਲ ਰਿਹਾ, ਬੰਦ ਹੈ ਜੀ।
ਹੂੰ
ਨਹੀਂ, ਆ ਫਲੈਕਸ ਬੋਰਡਾਂ 'ਚ ਤਾਂ ਆਖੀ ਜਾਣਾ, ਤਾਂ ਉਹ ਆਖੀ ਜਾਂਦੇ ਜੀ ਅਸੀਂ ਭਰਤੀ ਇੰਨੀ ਕਰ ਲਈ, ਅਸੀਂ ਮੁਲਾਜ਼ਮ ਭਰਤੀ ਕਰ ਲਏ। ਸਾਡੇ ਪਿੰਡ ਤਾਂ ਕੋਈ ਹੋਇਆ ਨਹੀਂ ਜੀ, ਦਿਖਿਆ ਨਹੀਂ ਸਾਨੂੰ ਕੋਈ।
ਹੂੰ ਤੁਹਾਡੇ ਪਿੰਡ ਕੋਈ ਬੋਰਡ ਲੱਗਾ ਦਿਖਦਾ ਵੀ? ਬੋਰਡ ਵੀ ਲਾਇਆ ਹੋਊਗਾ, ਬੋਰਡ ਤਾਂ ਲਾਇਆ ਹੀ ਹੋਣਾ।
ਬੋਰਡ ਤਾਂ ਲਾਉਂਦੇ ਆ ਜੀ, ਬੋਰਡ ਅਖਬਾਰਾਂ 'ਚ ਵੀ ਐਡ ਦਿੰਦੇ ਆ, ਬੋਰਡ ਵੀ ਲਾਉਂਦੇ ਆ ਜੀ, ਪਰ ਨਹੀਂ ਕੋਈ ਕੰਮ ਹੋਇਆ।
ਚਲੋ ਭਰਤੀ ਨਹੀਂ ਹੋਇਆ।
ਪਰ ਅਕਾਲੀ ਦਲ ਵੀ ਐਡਾਂ ਲਾਉਂਦਾ ਸੀ, ਕਹਿੰਦਾ ਸੀ ਕਿ ਆਹ ਕੰਮ ਕਰਾਤੇ, ਹੁਣ ਵੀ ਕਹਿੰਦੇ ਆ ਲੋਕ ਕਰਾਤੇ, ਪਰ ਦਿਖਦੇ ਹੈ ਨਹੀਂ। ਪਰ ਜਿਹੜੀ ਸਰਕਾਰ ਆ ਉਹ ਕਹਿ ਰਹੀ ਹੈ।
ਨਹੀਂ, ਉਹ ਭਗਵੰਤ ਮਾਨ ਦਾ ਸੀਗਾ ਵੀ ਇਹ ਬ- ਬੋਰਡ ਲਾਉਂਦੇ ਆ ਜੀ, ਇਸ਼ਤਿਹਾਰ ਲਾਉਂਦੇ ਆ ਜੀ। ਉਹਨਾਂ ਨੇ ਤਾਂ ਸਾਰੇ ਥਾਂ ਹੀ ਲਾਤੇ ਜੀ, ਇਹਨਾਂ ਨੇ ਤਾਂ ਕਿਤੇ ਮੇਨ ਥਾਂ ਤੇ ਲਾਇਆ ਹੋਣਾ, ਉਹ ਤਾਂ ਕਿਤਾਬਾਂ ਕਾਪੀਆਂ ਤੇ ਉੱਥੇ ਵੀ ਲਾਤੇ ਸਾਰੇ ਥਾਂ ਹੀ।
ਹੂੰ ਹੂੰ ਨਸ਼ਾ ਨਸ਼ਾ ਕਹਿੰਦੇ ਅਕਾਲੀ ਦਲ ਨੇ ਲੈ ਕੇ ਆਂਦਾ ਜੀ। ਤੁਸੀਂ ਅਕਾਲੀ ਦਲ ਨੂੰ ਸੱਤਾ ਦੇ ਵਿੱਚ ਲੈ ਕੇ ਆਉਣ ਨੂੰ ਫਿਰਦੇ ਹੋ ਸਤਾਈ ਦੇ ਵਿੱਚ, ਫਿਰ ਕਹਿੰਦੇ ਕਿ ਪਹਿਲਾਂ ਨਸਲ ਕੁਸ਼ੀ ਕਹਿੰਦੇ ਅਕਾਲੀ ਦਲ ਨੇ ਕੀਤੀ ਹੈ, ਨਸ਼ਾ ਹੀ ਸਭ ਤੋਂ ਵੱਧ।
ਨਹੀਂ, ਨਸ਼ਾ ਤਾਂ ਹੁਣ ਵੀ ਨਹੀਂ ਬੰਦ ਹੋਇਆ ਜੀ, ਸ਼ਰੇਆਮ ਵਿਕਦਾ ਜੀ।
ਹੂੰ ਹੂੰ
ਇਹ ਕਰਪਸ਼ਨ ਆਂਦੇ ਸੀ ਬੰਦ ਹੋਈ, ਉਦੋਂ ਵੱਧ ਗਈ ਜੀ।
ਹੂੰ ਇਹਨਾਂ ਨੇ ਤਾਂ ਪਰਚੇ ਪਾ ਪਾ ਕੇ ਜੇਲ੍ਹਾਂ ਦੇ ਵਿੱਚ ਡੱਕ ਦਿੱਤੇ, ਵੱਡੇ ਵੱਡੇ ਫਲੈਕਸ ਬੋਰਡ ਲੱਗੇ ਹੋਏ ਆ ਜੀ, ਅਖਬਾਰਾਂ ਦੇ ਵਿੱਚ ਨਿੱਤ ਖਬਰਾਂ ਆਉਂਦੀਆਂ। ਸਰਕਾਰ ਆ ਜਿਹੜੀ ਉਹ ਪੰਜਾਬ ਸਰਕਾਰ ਆ, ਆਏ ਦਿਨ ਕੋਈ ਨਾ ਕੋਈ ਮੰਤਰੀ ਨੇ ਸਟੇਟਮੈਂਟ ਦਿੱਤੀ ਹੁੰਦੀ ਹੈ ਸੀ।
ਨਹੀਂ, ਉਹ ਤਾਂ ਹੁਣ ਵੀ ਰੋਜ਼ ਮਰੀ ਜਾਂਦੇ ਆ ਜੀ।
ਹੂੰ
ਨਸ਼ਾ ਖਤਮ ਹੋਇਆ ਹੁੰਦਾ ਤਾਂ ਫਿਰ ਉਹ ਜਿਹੜੇ ਮਰਦੇ ਉਹ ਕਿਉਂ ਮਰਨ ਜੀ?
ਹੂੰ
ਨਸ਼ਾ ਸ਼ਰੇਆਮ ਵਿਕਦਾ ਜੀ।
ਹੂੰ ਨਸ਼ਾ ਬੰਦ ਹੋਇਆ ਕਹਿੰਦੇ
ਨਾ ਜੀ, ਬਿਲਕੁਲ ਨਹੀਂ ਜੀ, ਵਧਿਆ ਜੀ। ਮਹਿੰਗਾ ਜ਼ਰੂਰ ਹੋ ਗਿਆ ਜੀ, ਮਹਿੰਗਾ ਹੋ ਗਿਆ, ਘੱਟ ਬੰਦ ਨਹੀਂ ਹੋਇਆ ਜੀ।
ਤੁਹਾਡੇ ਪਿੰਡ? ਹੂੰ ਅਕਾਲੀ ਦਲ ਆਉਣ ਨਾਲ ਨਸ਼ਾ ਬੰਦ ਹੋ ਸਕਦਾ?
ਹੋਊਗਾ ਜੀ, ਬੰਦ ਹੋਊਗਾ।
ਲੋਕ ਜਿਹੜੇ ਪਹਿਲਾਂ ਸੀ, ਜਦੋਂ ਸਰਕਾਰ ਸੱਤਾ ਦੇ ਵਿੱਚ ਨਹੀਂ ਸੀ, ਉਦੋਂ ਵੀ ਕਹਿੰਦੇ ਸੀ, ਸਟੇਜਾਂ ਤੋਂ ਵੀ ਕਹਿੰਦੇ ਸੀ, ਕਹਿੰਦੇ ਅਕਾਲੀ ਦਲ ਵਾਲਿਆਂ ਨੇ ਨਸ਼ਾ ਲੈ ਕੇ ਆਂਦਾ ਸੀ।
ਨਹੀਂ, ਜੇ ਅਕਾਲੀ ਦਲ ਵਾਲਿਆਂ ਨੇ ਲਿਆਂਦਾ ਸੀ ਤਾਂ ਫੜ ਕੇ ਉਹਨਾਂ ਨੂੰ ਅੰਦਰ ਕਰਦੇ ਜੀ, ਹੁਣ ਇਹਨਾਂ ਦੀ ਸਰਕਾਰ ਹੈ ਜੀ।
ਹੂੰ ਸਾਡੇ ਨਾਲ ਸਰਦਾਰ ਬਲਕਰਨ ਸਿੰਘ ਦੇ ਬੇਟੇ ਮੌਜੂਦ ਨੇ ਸਰਗੁਣ, ਤਾਂ ਅਸੀਂ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਦੇ ਲਈ, ਬਲਾਕ ਸੰਮਤੀ ਦੀਆਂ ਵੋਟਾਂ ਦੇ ਲਈ ਡੋਰ ਟੂ ਡੋਰ ਜਾ ਕੇ ਪ੍ਰਚਾਰ ਕਰਦੇ ਨੇ ਔਰ ਲੋਕਾਂ ਤੋਂ ਕਿਹੋ ਜਿਹਾ ਰਿਸਪੌਂਸ ਮਿਲ ਰਿਹਾ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਪੁੱਛਦੇ ਹਾਂ। ਸਰਗੁਣ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵਧੀਆ ਵਧੀਆ ਜੀ।
ਕਿਵੇਂ ਹੋ?
ਬਸ ਬਹੁਤ ਵਧੀਆ ਜੀ।
ਕਿਵੇਂ ਲੋਕਾਂ 'ਚ ਜਾਂਦੇ ਹੋ ਫਿਰ?
ਹਾਂਜੀ, ਲੋਕਾਂ ਦਾ ਬਹੁਤ ਵਧੀਆ ਰਿਸਪੌਂਸ ਆ ਰਿਹਾ ਜੀ।
ਹੂੰ
ਅਕਾਲੀ ਦਲ ਨੂੰ ਵਾਪਸ ਚਾਹੁੰਦੇ ਆ ਜੀ, ਜਿੰਨੇ ਜਿੰਨੇ ਡੋਰ ਟੂ ਡੋਰ ਜਾਂਦੇ ਆ, ਵਾਪਸ ਕਹਿੰਦੀ ਆ ਵੀ ਸਤਾਈ ਨੂੰ ਆਉਣਗੇ ਜ਼ਰੂਰ।
ਹੂੰ ਹੂੰ ਸਰਗੁਣ, ਪੜ੍ਹਾਈ ਚੱਲ ਰਹੀ ਹੈ, ਕਿੱਥੇ ਹੋ?
ਮੈਂ ਜੀ ਚੰਡੀਗੜ੍ਹ ਸੀਗਾ ਜੀ, ਮੈਂ ਲਾਅ ਕੰਪਲੀਟ ਕੀਤੀ ਜੀ ਆਪਣੀ।
ਹੂੰ ਹੂੰ ਤੇ ਕਿਵੇਂ ਮਨ ਬਣਿਆ ਕਿ ਜਾ ਕੇ ਵੋਟਾਂ ਦਾ ਪ੍ਰਚਾਰ ਕਰੀਏ?
ਹਾਂਜੀ। ਪ੍ਰਚਾਰ ਜੀ ਜਿਵੇਂ ਬਾਪੂ ਜੀ ਦਾ ਪੁਰਾਣਾ ਬਣਿਆ ਜੀ, ਸਤੱਤਰ ਤੋਂ ਨਾਲ ਹੈ ਜੀ ਅਕਾਲੀ ਦਲ ਦੇ ਮੁੱਢ ਤੋਂ ਹੀ, ਸਟਾਰਟ ਤੋਂ ਸਟਾਰਟਿੰਗ ਤੋਂ ਹੀ ਹੈਗੇ ਆ ਜੀ।
ਹੂੰ ਹੂੰ
ਫਿਰ ਬਾਪੂ ਜੀ ਦਾ ਪਿਆਰ ਸੀਗਾ ਜੀ, ਫਿਰ ਪਾਪਾ ਵੀ ਉਵੇਂ ਹੀ ਪੋਲੀਟਿਕਸ 'ਚ ਆ ਗਏ।
ਹੂੰ
ਹੁਣ ਉਹਨਾਂ ਨੇ ਇੰਨਾ ਪਿਆਰ ਦਿੱਤਾ ਜੀ, ਘਰੇ ਬੁਲਾ ਕੇ ਟਿਕਟ ਦਿੱਤੀ ਕਿ ਵੀ ਤੁਸੀਂ ਜ਼ਰੂਰ ਲੜਿਓ।
ਹੂੰ ਹੂੰ
ਫਿਰ ਆਏ ਸੀਗਾ ਜੀ, ਫਿਰ ਜੇ ਪਾਪਾ ਹੀ ਖੜ੍ਹ ਗਏ, ਫਿਰ ਆਉਣਾ ਸੀਗਾ ਜੀ ਜ਼ਰੂਰ, ਫਿਰ ਕਰਨਾ ਹੀ ਸੀਗਾ ਜੀ।
ਹੂੰ ਪੁਰਾਣੇ
ਪਾਰਟੀ ਨੂੰ ਅੱਗੇ ਵੀ ਵਧਾਵਾਂਗੇ ਜੀ, ਕਿਉਂਕਿ ਫਿਰ ਅੱਗੇ ਦੇਖਣਾ ਜੀ।
ਹੂੰ ਨਾਲੇ ਸਿਆਸਤ ਦੇ ਨਾਲ ਲੰਬੇ ਸਮੇਂ ਤੋਂ ਚੱਲਦੇ ਹੋ, ਫਿਰ ਦਾਦਾ ਜੀ ਵੱਲੋਂ ਵੀ, ਤੁਹਾਡੇ ਦਾਦਾ ਜੀ ਵੱਲੋਂ ਵੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜੀ ਗਈ ਹੈ, ਜਿੱਤੀ ਵੀ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ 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 ਜਿੱਤੀ ਵੀ ਹੈਗੀ, ਹਾਂਜੀ।
ਹੂੰ
ਬਹੁਤ ਪਿਆਰ ਹੈ ਜੀ ਉਹਨਾਂ ਦਾ। ਜਿਵੇਂ ਮੈਂ ਥੋੜ੍ਹਾ ਬਾਹਰ ਰਹਿੰਦਾ ਸੀਗਾ ਜੀ, ਹੁਣ ਪਰਿਵਾਰਾਂ 'ਚ ਜਾਂਦੇ ਹਾਂ, ਅੱਗੇ ਜਾਂਦੇ ਹਾਂ, ਸਾਰੇ ਬਹੁਤ ਪਿਆਰ ਕਰਦੇ ਜੀ, ਸਾਰੇ ਨਾਂ ਲੈ ਕੇ ਬੋਲਦੇ ਜੀ ਵੀ ਹਾਂਜੀ ਉਹਨਾਂ ਦਾ ਪੋਤਾ ਤੂੰ, ਕੋਈ ਨਹੀਂ ਵੋਟ ਜ਼ਰੂਰ ਪਾਵਾਂਗੇ, ਕੋਈ ਨਹੀਂ ਤੁਹਾਡਾ ਤਾਂ ਸ਼ੁਰੂ ਤੋਂ ਪਿਆਰ ਹੈ ਜੀ।
ਹੂੰ ਹੂੰ
ਸੁਣ ਕੇ ਬਹੁਤ ਵਧੀਆ ਲੱਗਦਾ ਜੀ।
ਹੂੰ ਹੂੰ ਬਾਕੀ ਅਕਾਲੀ ਦਲ ਦਾ ਮੋਢੀ ਇੱਥੋਂ ਵੱਜਾ ਸੀ ਗਿੱਦੜਬਾਹਾ ਤੋਂ, ਕਹਿੰਦੇ ਕਿ ਲੋਕ ਵੀ ਕਹਿ ਰਹੇ ਆ ਕਿ ਅਕਾਲੀ ਦਲ ਨੇ ਚੰਗੇ ਕੰਮ ਕਰਵਾਏ ਸੀ, ਕਿਉਂਕਿ ਗਿੱਦੜਬਾਹਾ ਜਿਹੜਾ ਹਲਕਾ ਪਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੈ, ਗਿੱਦੜਬਾਹਾ ਹਲਕੇ ਨੂੰ ਆਪਣਾ ਪਰਿਵਾਰ ਮੰਨਦੇ ਸੀ, ਕਿਉਂਕਿ ਹੂੰ
ਹਾਂਜੀ ਹਾਂਜੀ। ਪਰਿਵਾਰ ਮੰਨਦੇ ਸੀਗੇ। ਕੋਈ ਵੀ ਬੰਦਾ ਹੀ ਆਏ ਸੀਗਾ ਜੀ, ਇੰਨਾ ਪ- ਮਤਲਬ ਪਰਿਵਾਰਿਕ ਕੰਮ ਸੀਗਾ ਵੀ ਕੋਈ ਵੀ ਬੰਦਾ ਜਾ ਕੇ ਹੱਥ ਫੜ ਕੇ ਕੰਮ ਕਰਾ ਲੈਂਦਾ ਸੀਗਾ ਜੀ। ਜਿਹੜੇ ਮੋਢੀ ਬੰਦੇ ਸੀਗੇ, ਮੋਢੀ ਬੰਦੇ ਅੱਗੇ ਨੂੰ ਲੈ ਜਾਂਦੇ ਸੀ, ਸੁਣਵਾਈ ਪੂਰੀ ਸੀਗੀ ਮਤਲਬ।
ਹੂੰ ਹੂੰ ਹੂੰ
ਤੇ ਹੁਣ ਸੁਣਵਾਈ ਨਹੀਂ ਹੈਗੀ, ਕੋਈ ਮਿਲਦਾ ਨਹੀਂ, ਕੋਈ ਬਾਹਰ ਹੁੰਦਾ, ਕੋਈ ਕਿੱਥੇ ਹੁੰਦਾ, ਟਾਈਮ ਨਹੀਂ ਹੁੰਦਾ ਲੋਕਾਂ ਕੋਲੇ।
ਹੂੰ
ਉਹਨਾਂ ਕੋਲੇ ਚੌਵੀ ਘੰਟੇ ਟਾਈਮ ਸੀਗਾ ਤੇ ਸਾਰਿਆਂ ਨੂੰ ਹੀ ਮਿਲਦੇ ਸੀਗੇ ਟਾਈਮ।
ਹੂੰ ਹੂੰ ਸਰਗੁਣ ਜੀ, ਅਸੀਂ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਸੀਗੀਆਂ ਉਦੋਂ ਵੀ ਅਸੀਂ ਕਵਰਿੰਗ ਕੀਤੀ ਤਾਂ ਲੋਕ ਲੋਕਾਂ ਦੇ ਵਿੱਚ ਜਾਂਦੇ ਸੀ ਤਾਂ ਲੋਕ ਇਹ ਗੱਲ ਕਹਿੰਦੇ ਸੀ ਕਿ ਜਿਹੜਾ ਪਿਆਰ ਹੈ ਜਿਹੜਾ ਅਕਾਲੀ ਦਲ ਦਾ, ਅਕਾਲੀ ਦਲ ਹਮੇਸ਼ਾ ਹੀ ਜਿਹੜਾ ਗਿੱਦੜਬਾਹਾ ਹਲਕੇ ਨੂੰ ਆਪਣਾ ਪਰਿਵਾਰ ਮੰਨਦਾ ਰਿਹਾ।
ਹਾਂਜੀ, ਪਰਿਵਾਰ ਮੰਨਦਾ ਸੀਗਾ ਜੀ। ਹਾਂਜੀ ਹਾਂਜੀ
ਹੂੰ ਕੰਮ ਵੀ ਕਰਵਾਏ ਆ, ਕਹਿੰਦੇ ਇੱਥੇ ਆ ਖੁਦ ਆਉਂਦੇ ਸੀ ਪ੍ਰਕਾਸ਼ ਸਿੰਘ ਬਾਦਲ ਵੀ, ਸੁਖਬੀਰ ਸਿੰਘ ਬਾਦਲ ਵੀ ਆਉਂਦੇ ਰਹੇ ਆ, ਬੀਬਾ ਹਰਸਿਮਰਤ ਕੌਰ ਬਾਦਲ ਵੀ ਆ ਕੇ ਜਦੋਂ ਮਿਲਦੇ ਆ ਤਾਂ ਵਿਆਹਾਂ ਸ਼ਾਦੀਆਂ ਤੇ ਲੋਕਾਂ ਦੇ ਇੰਜ ਆਉਂਦੇ ਆ ਜਿਵੇਂ ਪਰਿਵਾਰ ਹੁੰਦਾ ਜੀ।
ਹਾਂਜੀ ਹਾਂਜੀ ਹਾਂਜੀ, ਬਾਦਲ ਵੀ ਆਉਂਦੇ। ਹਾਂਜੀ ਹਾਂਜੀ, ਵੀ ਆਪਦਾ ਪਰਿਵਾਰ ਹੁੰਦਾ ਜੀ, ਉਵੇਂ ਵਰਤਦੇ ਜੀ, ਉਵੇਂ ਕਰਦੇ ਆ, ਕੰਮ ਬਹੁਤ ਕਰਾਏ ਜੀ ਸਾਰੇ।
ਹੂੰ
ਜਿਹੜੇ ਆਪਣੇ ਮੰਨ ਲਓ ਗਿੱਦੜਬਾਹਾ ਹਲਕੇ ਨੂੰ ਮਤਲਬ ਦੱਸਣਾ ਨਹੀਂ ਪੈਂਦਾ ਜੀ, ਜਿਵੇਂ ਬਾਕੀ ਚੋਣਾਂ 'ਚ ਤਾਂ ਜਾ ਕੇ ਦੱਸਣਾ ਪੈਂਦਾ ਵੀ ਸਾਡੇ ਐਂ ਕੀਤਾ ਪਾਰਟੀ ਨੇ, ਉਹ ਕੀਤਾ।
ਹੂੰ
ਸਾਨੂੰ ਨਹੀਂ ਦੱਸਣਾ ਪੈਂਦਾ ਜੀ। ਸਾਨੂੰ ਜਿਵੇਂ ਮੈਂ ਤਾਂ ਯੰਗ ਜਨਰੇਸ਼ਨ ਆ ਗਈ, ਸਾਨੂੰ ਲੋਕ ਦੱਸਦੇ ਵੀ ਸਾਡੇ ਤਾਂ ਕੰਮ ਹੀ ਬਹੁਤ ਕੀਤੇ ਆ।
ਹੂੰ ਹੂੰ ਹੂੰ
ਮੋਟਰਾਂ ਵੰਡੀਆਂ ਜੀ, ਮੈਨੂੰ ਲੱਗਦਾ ਬਾਰਾਂ ਬਾਰਾਂ ਹਜ਼ਾਰ ਮੋਟਰ ਵੰਡੀ ਹੋਊਗੀ ਅਕਾਲੀ ਦਲ ਦੇ ਸਾਰੇ ਜ਼ੋਨ 'ਚ ਸਾਰੇ ਉਸ ਟਾਈਮ ਤੇ।
ਹੂੰ
ਤੇ ਰੋਡਾਂ ਬਣਾਈਆਂ ਜੀ, ਸੜਕਾਂ ਬਣਾਈਆਂ, ਇਕੱਲੇ ਇਕੱਲੇ ਜਿਹੜਾ ਘਰ ਸੀਗਾ ਉੱਥੇ ਵੀ ਸੜਕ ਜਾ ਕੇ ਆਈ ਹੈ।
ਹੂੰ
ਹੁਣ ਸੜਕਾਂ ਨਹੀਂ ਬਣੀਆਂ, ਕੁਛ ਵੀ ਮਾੜਾ ਖਰਾਬ ਹੈ ਕੰਮ ਪਹਿਲਾਂ ਨਾਲੋਂ ਬਹੁਤ।
ਹੂੰ ਚਲੋ ਕੰਮ ਤਾਂ ਹੁੰਦੇ ਹੀ ਹੁੰਦੇ ਆ ਸਰਗੁਣ ਜੀ, ਪਰ ਜਿਵੇਂ ਲੋਕ ਸਾਨੂੰ ਦੱਸਦੇ ਸੀ ਕਿ ਪਰਿਵਾਰ ਦੀ ਤਰ੍ਹਾਂ ਜੇ ਕਿਸੇ ਦੀ ਮੈਰਿਜ ਹੁੰਦੀ ਹੈ ਤਾਂ ਆਉਂਦੇ ਆ, ਉੱਥੇ ਬੈਠਦੇ ਆ, ਕਾਫੀ ਕਾਫੀ ਸਮਾਂ ਬੈਠੇ ਰਹਿੰਦੇ ਆ।
ਹਾਂਜੀ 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 ਹਾਂਜੀ
ਤੁਹਾਡੇ ਪਰਿਵਾਰ ਦੇ ਵਿੱਚ ਬੈਠਦੇ ਸੀ? ਤੁਹਾਡਾ ਤਾਂ ਕਾਫੀ ਲੰਬੇ ਸਮੇਂ ਤੋਂ ਸੰਬੰਧ ਰਿਹਾ ਜੀ।
ਹਾਂਜੀ ਹਾਂਜੀ ਹਾਂਜੀ, ਬਹੁਤ ਬਹਿੰਦੇ ਸੀ, ਬਹੁਤ ਆਉਂਦੇ ਸੀਗੇ, ਬ- ਵੱਡੇ ਬਾਦਲ ਸਾਹਿਬ ਵੀ ਆਉਂਦੇ ਸੀਗੇ ਜੀ।
ਹੂੰ ਹੂੰ
ਗੇੜਾ ਹੀ ਮੰਨ ਲਓ ਸਾਲ 'ਚ ਦੋ ਚਾਰ ਵਾਰੀ, ਪੰਜ ਵਾਰੀ, ਜਦੋਂ ਮਤਲਬ ਲੰਘਦੇ ਟੱਪਦੇ ਵੀ ਇੱਧਰੋਂ ਨਿਕਲ ਗਏ, ਕਦੇ ਦੱਸ ਕੇ ਆ ਜਾਣਾ, ਕਦੇ ਬਿਨਾਂ ਦੱਸੇ ਵੀ ਆ ਜਾਣਾ ਜੀ, ਬਈ ਲੰਘਦੇ ਟੱਪਦੇ ਹੋ ਗਏ ਵੀ ਚਲੋ ਰੁਕ ਕੇ ਜਾ ਵੜੀਏ ਜੀ।
ਹੂੰ ਹੂੰ
ਤੇ ਬਹੁਤ ਪਰਿਵਾਰਕ ਹੀ ਕੰਮ ਸੀਗਾ ਜੀ ਆਪਣਾ।
ਹੂੰ ਕੀ ਕੋਈ ਕੰਮ ਦੱਸ ਸਕਦੇ ਹੋ ਕਿ ਅਕਾਲੀ ਦਲ ਨੇ ਆਹ ਕੰਮ ਕੀਤੇ ਹੈ? ਜੇ ਤੁਹਾਡੇ ਪਾਪਾ ਨਾਲ ਵੀ ਗੱਲਬਾਤ ਹੋਈ ਹੈ, ਪਰ ਸਰਕਾਰ ਹੈ ਜਿਹੜੀ ਉਹ ਟਾਰਾ ਮਾਰ ਰਹੀ ਹੈ, ਕਿਉਂਕਿ ਜਿਹੜੀ ਵੋਟ ਹੈ ਅੱਜ ਵੋਟ ਵਿੱਚ ਦਿਖਾਇਆ ਜਾਣਾ, ਉਹਨਾਂ ਵੱਲੋਂ ਪ੍ਰਚਾਰਿਆ ਜਾਣਾ ਕਿ ਅਸੀਂ ਆਹ ਕੰਮ ਕੀਤੇ ਹੈ, ਕਿਉਂਕਿ ਸਰਕਾਰ ਤੁਸੀਂ ਦੇਖ ਰਹੇ ਹੋ, ਸਰਕਾਰ ਦੇ ਜਿਹੜੇ ਬਿਆਨ ਆ ਆਏ ਦਿਨ ਕਿਤੇ ਨਾ ਕਿਤੇ ਸਟੇਟਮੈਂਟ ਦਿੱਤੀ ਹੁੰਦੀ ਹੈ।
ਹਾਂਜੀ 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 ਹਾਂਜੀ
ਜਿਵੇਂ ਗੱਲ ਕੀਤੀ ਜਾਵੇ ਮਨੀਸ਼ ਸਿਸੋਦੀਆ ਦੀ, ਉਹਨਾਂ ਵੱਲੋਂ ਕਿਹਾ ਗਿਆ ਕਿ ਸਾਮ ਦੰਡ ਭੇਦ ਭਾਵ ਸਭ ਕੁਝ ਵਰਤਿਆ ਜਾਣਾ।
ਹਾਂਜੀ ਹਾਂਜੀ ਹਾਂਜੀ
ਤੁਹਾਨੂੰ ਲੱਗਦਾ ਨਹੀਂ ਉਹਨਾਂ ਦੇ ਅੱਗੇ ਇਹ ਚੀਜ਼ਾਂ ਫੇਲ ਹੋ ਜਾਣਗੀਆਂ? ਤੁਹਾਡਾ ਤੁਹਾਡੇ ਵੱਲੋਂ ਕੱਲਾ ਪ੍ਰਚਾਰ ਕੀਤਾ ਜਾ ਰਿਹਾ ਔਰ ਦੱਸਿਆ ਜਾ ਰਿਹਾ, ਔਰ ਇਸ ਚੀਜ਼ ਨੂੰ ਨਕਾਰਦਿਆਂ ਲੋਕਾਂ ਨੇ ਜੇਕਰ ਗੱਲ ਕੀਤੀ ਜਾਵੇ ਵੀਹ ਸੌ ਬਾਈ ਦੇ ਵਿੱਚ ਲੋਕਾਂ ਨੇ ਅਕਾਲੀ ਦਲ ਨੂੰ ਬੈਕਫੁੱਟ ਤੇ ਕੀਤਾ, ਬੈਕਫੁੱਟ ਤੇ ਕੀਤਾ, ਕਿਵੇਂ ਹੁਣ ਕਿਵੇਂ ਅੱਗੇ ਲੈ ਕੇ ਆਉਂਗੇ ਜੀ?
ਹਾਂਜੀ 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 ਹਾਂਜੀ, ਬੈਕਫੁੱਟ ਤੇ ਕੀਤਾ ਜੀ।
ਹੁਣ ਜੀ ਉਦੋਂ ਵੀ ਇੱਕ ਐਂ ਸੀਗਾ, ਥੋੜਾ ਚੇਂਜ ਵੀ ਚਾਹੀਦਾ ਸੀਗਾ।
ਹੂੰ
ਨਵੀਂ ਪਾਰਟੀ ਆ ਗਈ, ਚਲੋ ਚੇਂਜ ਹੋ ਗਈ, ਠੀਕ ਹੈ। ਹੁਣ ਸਾਰੀਆਂ ਪਾਰਟੀਆਂ ਇੱਕ ਇੱਕ ਟਾਈਮ ਹੋ ਗਈ ਸਾਰਿਆਂ ਦਾ।
ਹੂੰ
ਸਾਰਿਆਂ ਨੇ ਦੇਖ ਲਿਆ ਵੀ ਇਹਨਾਂ ਨੇ ਕੋਈ ਕੰਮ ਨਹੀਂ ਕਰਾਇਆ, ਇਹ ਪੈਚ ਵਰਕ ਜੋਗੀ ਰਹਿ ਗਈ ਸਾਰੇ, ਵੀ ਉਹਨਾਂ ਦਾ ਕ੍ਰੈਡਿਟ ਲੈ ਲਿਆ, ਕੁਛ ਐਂ ਕਰ ਲਿਆ।
ਹੂੰ ਹੂੰ
ਤੇ ਹੁਣ ਜੋ ਪੁਰਾਣੇ ਬੰਦਿਆਂ ਨੂੰ ਸਾਰੇ ਆਟਾ ਦਾਲ ਸਕੀਮ ਦਾ ਹੁਣ ਮੈਂ ਜਾਣਦਾ ਹੀ, ਸਾਰੀਆਂ ਉਹ ਸਕੀਮਾਂ ਫਿਰ ਤੋਂ ਚਲਾਵਾਂਗੇ।
ਹੂੰ
ਠੀਕ ਹੈ, ਹੋਰ ਅੱਗੇ ਹੋਰ ਵੱਧ ਚੜ੍ਹ ਕੇ ਵੀ ਕੰਮ ਕਰਾਵਾਂਗੇ।
ਹੂੰ
ਤਾਂ ਆਪਣੀ ਖੇਤਰੀ ਪਾਰਟੀ ਆਈ, ਠੀਕ ਹੈ ਜੀ, ਤਾਂ ਕੰਮ ਜ਼ਿਆਦਾ ਹੀ ਹੋਣਗੇ ਪਹਿਲਾਂ ਨਾਲੋਂ ਹੀ।
ਹੂੰ ਹੂੰ
ਤਾਂ ਕਰਕੇ ਵਾਪਸ ਆਈ ਆਊਗੀ ਫਿਰ।
ਹੂੰ ਤੁਸੀਂ ਲੋਕਾਂ 'ਚ ਜਾ ਕੇ ਦੱਸਦੇ ਹੋ ਕਿ ਆਟਾ ਦਾਲ ਦੀ ਜਿਹੜੀ ਸਕੀਮ ਆ ਉਹ ਚਲਾਵਾਂਗੇ, ਪਰ ਅਕਾਲੀ ਦਲ ਦੀ ਸਰਕਾਰ ਨਹੀਂ ਹੈਗੀ ਸੱਤਾ ਦੇ ਵਿੱਚ, ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਹਾਂਜੀ ਹਾਂਜੀ, ਪਰ ਉਹ ਸਤਾਈ ਦੇ ਇਲੈਕਸ਼ਨ 'ਚ ਅਸੀਂ ਤਿਆਰੀ ਕਰੀ ਜਾਂਦੇ। ਸਾਡਾ ਇਹ ਮਤਲਬ ਜਿਹੜੀ ਇਲੈਕਸ਼ਨ ਹੈਗੀ ਹੈ, ਇਹ ਸਿੱਧਾ ਸਾਡੇ ਸਤਾਈ ਦੇ ਇਲੈਕਸ਼ਨ ਤੋਂ ਮਤਲਬ ਜਿੱਤਣ ਲਈ ਇਹੀ ਹੈਗੀ ਕਿ ਇਧਰੋਂ ਜਿੱਤ ਗਏ ਫਿਰ ਸੁਖਬੀਰ ਸਿੰਘ ਬਾਦਲ ਜੀ ਨੂੰ ਕਵਾਂਗੇ ਵੀ ਆਹ ਅਸੀਂ ਥੋੜਾ ਬੇਸ ਉਹਨਾਂ ਦਾ ਪਹਿਲਾਂ ਹੀ ਬਹੁਤ ਹੈ।
ਹੂੰ ਅਕਾਲੀ ਦਲ ਲਈ ਕੁਰਬਾਨੀ ਕਰ ਰਹੇ ਹੋ ਤੁਸੀਂ?
ਪੂਰੀ ਪੂਰੀ।
ਪਰਿਵਾਰ ਕੁਰਬਾਨੀ ਦੇ ਰਿਹਾ, ਦੋ ਦੋ ਪਰਿਵਾਰ ਦੇ ਦੋ ਸੀਟਾਂ ਚੋਂ ਮਤਲਬ ਕਿ ਕੁਰਬਾਨੀ ਦੇ ਰਿਹਾ।
ਹਾਂਜੀ, ਦੋ ਦੋ ਸੀਟਾਂ ਅਸੀਂ ਆਪ ਦੇ ਹਿਸਾਬ ਨਾਲ ਜੀ ਸਾਨੂੰ ਆਏ ਕਿ ਅਸੀਂ ਬੇਸ ਤਾਂ ਚਲੋ ਉਹਨਾਂ ਦਾ ਬਹੁਤ ਜ਼ਿਆਦਾ ਹੀ, ਪਰ ਜਿੰਨਾ ਸਾਡੇ ਹੱਥੋਂ ਹੁੰਦਾ ਵੀ ਅਸੀਂ ਕਰੀਏ, ਸੁਖਬੀਰ ਜੀ ਆਣ ਇੱਥੇ ਤੇ ਬਸ ਸਤਾਈ ਚੋਂ ਜਿੱਤ ਕੇ ਜਾਣ।
ਗੱਲ ਜਿੱਤ ਹਾਰ ਦੀ ਨਹੀਂ ਹੈਗੀ, ਗੱਲ ਇਹ ਹੈ ਕਿ ਵੀਹ ਸੌ ਸਤਾਈ ਦੇ ਵਿੱਚ ਨਹੀਂ ਰੱਖੀ ਜਾਵੇ ਅਕਾਲੀ ਦਲ।
ਨਹੀਂ ਰੱਖੀ ਜਾਵੇ, ਹਾਂਜੀ, ਨਹੀਂ ਰੱਖੀ ਜਾਵੇ ਹਾਂਜੀ ਹਾਂਜੀ, ਪੂਰੀ ਨਹੀਂ ਰੱਖੀ ਵੀ ਜਾਊਗੀ।
ਇਹ ਸੋਚਦੇ ਹੋ ਤੁਸੀਂ?
ਸਾਨੂੰ ਨਹੀਂ ਦੱਸਣਾ ਪੈਂਦਾ ਜੀ ਵੀ ਆਟਾ ਦਾਲ ਸਕੀਮ ਚਲਾਵਾਂਗੇ, ਸਾਨੂੰ ਲੋਕ ਕਹਿ ਰਹੇ ਆ ਵੀ ਇਹ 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 ਕਰੋ ਕੰਮ, ਵੀ ਚਲਾ ਦਿਓ। ਹੁਣ ਦਸ ਸਾਲ ਹੋ ਗਏ ਕੋਈ ਇਹੋ ਜਿਹਾ ਕੁਝ ਨਹੀਂ ਆਇਆ, ਪੈਨਸ਼ਨਾਂ ਕਹੀਆਂ ਸੀ ਉਹ ਨਹੀਂ ਆਈਆਂ, ਵੀ ਜਿਵੇਂ ਉਹ ਦੱਸਦੇ ਆ ਵੀ ਆਹ ਕੰਮ ਕਰਾ ਦਿਓ ਜੀ, ਇਹ ਤਾਂ ਪਹਿਲਾਂ ਪਾਰਟੀਆਂ ਦੇ ਗੱਪ ਹੀ ਸੀਗੇ, ਬੋਲ ਕੇ ਜਾ ਵੜਦੇ ਸੀਗੇ, ਕੁਝ ਨਹੀਂ ਹੁੰਦਾ ਸੀਗਾ।
ਹੂੰ
ਫਿਰ ਉਵੇਂ ਅਸੀਂ ਫਿਰ ਸਾਰਾ ਕੁਝ ਫਿਰ ਚਲਾਵਾਂਗੇ।
ਘਰਾਂ ਦੇ ਵਿੱਚ ਜਾਂਦੇ ਹੋ, ਡੋਰ ਟੂ ਡੋਰ ਜਾਂਦੇ ਹੋ, ਤੁਸੀਂ ਦੱਸ ਰਹੇ ਹੋ, ਪਰ ਸਰਕਾਰ ਤਾਂ ਕਹਿ ਰਹੀ ਹੈ ਨਾ ਅਸੀਂ ਨੌਕਰੀਆਂ ਦਿੱਤੀਆਂ, ਘਰਾਂ ਦੇ ਵਿੱਚੋਂ ਕਿਸੇ ਨੇ ਕਿਹਾ ਕਿ ਸਾਡੇ ਪਰਿਵਾਰ ਚੋਂ ਨੌਕਰੀ ਮਿਲ ਗਈ ਹੈ?
ਨਹੀਂ, ਕਿਸੇ ਨੇ ਨਹੀਂ ਕਿਹਾ ਜੀ, ਕਿਸੇ ਨੇ ਨੌਕਰੀ ਦਾ ਕੋਈ ਨਾਮ ਹੀ ਨਹੀਂ ਹੋਇਆ ਵੀ ਨੌਕਰੀ ਆਈ ਨਹੀਂ ਆਈ, ਉਹ ਤਾਂ ਤੰਗ ਹੀ ਬਹੁਤ ਹੈ ਜੀ।
ਹੂੰ
ਸੀਵਰੇਜ ਮਤਲਬ ਹੋਰ ਬਹੁਤ ਪ੍ਰੋਬਲਮਸ ਹੈਗੀਆਂ ਜੀ, ਸਾਰੀਆਂ ਫੇਸਿੰਗ ਹੀ ਹੋ ਰਹੀਆਂ।
ਹੂੰ
ਠੀਕ ਹੈ, ਕੋਈ ਬਾਹਲਾ ਖਾਸ ਕੰਮ ਨਹੀਂ ਹੋਇਆ ਜੀ।
ਹੂੰ
ਤਾਂ ਜੌਬਸ ਵੀ ਨਹੀਂ ਆਈਆਂ ਸਾਨੂੰ, ਆਏ ਇਹਨਾਂ ਤੋਂ ਹੀ ਬਾਹਰੋਂ ਜਿਹੜੀਆਂ ਕੰਪਨੀਆਂ ਹੈਗੀਆਂ ਉਹਨਾਂ ਨਾਲ ਟਾਈ ਅਪ ਹੀ ਨਹੀਂ ਹੋ ਰਿਹਾ।
ਹੂੰ
ਸੁਖਬੀਰ ਜੀ ਦਾ ਵਿਜ਼ਨ ਹੀ ਬਹੁਤ ਵੱਡਾ ਹੈ।
ਹੂੰ
ਮਤਲਬ ਬਿਜ਼ਨਸਮੈਨ ਵੀ ਬਹੁਤ ਵਧੀਆ ਹੈਗੇ ਜੀ, ਉਹਨਾਂ ਨਾਲ ਇਹ ਹੈਗਾ ਕਿ ਉਹ ਬਾਹਰੋਂ ਕੰਪਨੀਆਂ ਲੈ ਕੇ ਆਣਗੇ ਇੱਥੇ।
ਹੂੰ
ਜੋ ਕੰਪਨੀਆਂ ਆ ਗਈਆਂ ਆਬਵੀਅਸਲੀ ਫਿਰ ਜੌਬਸ ਹੋ ਜਾਣਗੀਆਂ। ਮਤਲਬ ਉਹਨਾਂ ਦਾ ਕੋਈ ਵਿਜ਼ਨ ਹੈਗਾ, ਉਸ ਹਿਸਾਬ ਨਾਲ ਤਿਆਰੀ ਕਰ ਰਹੇ ਆ। ਇਹਨਾਂ ਦਾ ਕੋਈ ਵਿਜ਼ਨ ਨਹੀਂ ਹੈਗਾ ਇਹਨਾਂ ਨੂੰ ਐਵੇਂ ਵੀ ਜੌਬਸ ਦੇ ਦਾਂਗੇ, ਸਰਕਾਰ ਸਰਕਾਰ ਕਿੰਨੀ ਕੁ ਜੌਬਸ ਦੇ ਦੂਗੀ, ਹੈ ਹੀ ਉਨੀਆਂ ਕੀ ਜੌਬਸ ਤਾਂ ਸਰਕਾਰੀ।
ਹੂੰ ਘਰਾਂ ਦੇ ਵਿੱਚ ਜਾਂਦੇ ਹੋ, ਨੌਕਰੀਆਂ ਬਾਰੇ ਲੋਕ ਕਹਿੰਦੇ ਹੋਣੇ ਆ ਕਿ ਨਵਾਂ ਯੂਥ ਹੈ, ਨੌਕਰੀਆਂ ਬਾਰੇ ਪੁੱਛਦੇ ਹੋਣੇ ਆ, ਦੱਸਦੇ ਹੋਣੇ ਆ ਤੁਹਾਨੂੰ ਨੌਕਰੀਆਂ ਮਿਲ ਰਹੀਆਂ ਲੋਕਾਂ ਨੂੰ, ਜਾਂ ਲੋਕ ਕਹਿੰਦੇ ਆ ਕਿ ਸਾਨੂੰ ਨੌਕਰੀਆਂ ਤੇ ਲਵਾ ਦਿਓ?
ਲੋਕ ਕਹਿੰਦੇ ਆ ਵੀ ਸਾਨੂੰ ਨੌਕਰੀਆਂ ਤੇ ਲਵਾਈਏ ਜੀ। ਜਦੋਂ ਅਸੀਂ ਜਾਂਦੇ ਆ ਕਹਿੰਦੇ ਅਸੀਂ ਬੀਏ ਪਾਸ ਕੀਤੀ, ਅਸੀਂ ਬੀਐਡ ਪਾਸ ਕੀਤੀ ਹੈਗੀ ਹੈ, ਸਾਨੂੰ ਨੌਕਰੀਆਂ ਤੋਂ ਲਵਾਓ।
ਹੂੰ
ਜੇ ਉਹ ਕਹਿੰਦੇ ਜੀ ਸਾਨੂੰ ਨੌਕਰੀਆਂ ਮਿਲ ਗਈਆਂ ਵੀ ਅਸੀਂ ਪੰਜਾਹ ਹਜ਼ਾਰ ਨੌਕਰੀ ਵੰਡੀ ਗਈ, ਦੱਸਣੀ ਕਿੱਥੇ ਸਾਡੇ ਨਾਲ ਕਿ ਡਿਬੇਟ ਕਰਨ।
ਹੂੰ
ਪੀਆਰਟੀਸੀ ਦੀ ਇੱਥੇ ਮੁਲਾਜ਼ਮਾਂ ਸੰਗਰੂਰ ਦੀ ਲੜਾਈ ਹੋਈ ਸੀਗੀ, ਪੱਗਾਂ ਉਤਰੀਆਂ ਹੀ ਉੱਥੇ, ਜੇ ਉਹਨਾਂ ਨੂੰ ਜੌਬਸ ਮਿਲ ਰਹੀਆਂ ਸੀ ਉਹ ਕਿਉਂ ਕਰਨਗੇ?
ਹੂੰ ਹੂੰ
ਅਗਲੇ ਜੌਬਸ ਕਰਨਗੇ, ਮਤਲਬ ਬਹੁਤ ਇੱਕ ਤਾਂ ਜੌਬਸ ਵੀ ਨਹੀਂ ਮਿਲਦੀਆਂ ਜੀ, ਤੇ ਉਹ ਸਾਰੇ ਜਿਹੜੇ ਪਿੰਡ ਵਾਲੇ ਹੈਗੇ ਉਹ ਸਾਨੂੰ ਹੀ ਇਸ ਹਿਸਾਬ ਨਾਲ ਬੋਲਦੇ ਵੀ ਚਲੋ ਅਸੀਂ ਬਾਹਰ ਪੜ੍ਹੇ ਲਿਖੇ ਯੂਥ ਹੈਗੇ ਆ ਵੀ ਤੁਸੀਂ ਕੁਝ ਕਰੋ ਅੱਗੇ ਦੇਖੋ ਜੀ।
ਹੂੰ ਹੂੰ।
ਤਾਂ ਕੋਈ ਜੌਬਸ ਦੀ ਬਾਹਲੀ ਓਪਰਚੁਨਿਟੀ ਹੈ ਨਹੀਂ।
ਸੁਖਬੀਰ ਸਿੰਘ ਬਾਦਲ ਤੁਹਾਡੇ ਲਈ ਪ੍ਰਚਾਰ ਕਰਨ ਲਈ ਆਉਣਗੇ, ਦੋ ਟਿਕਟਾਂ ਨਵਾਜੀਆਂ ਗਈਆਂ ਤੁਹਾਨੂੰ, ਦੋ ਟਿਕਟਾਂ ਤੋਂ ਲੜ ਰਹੇ ਹੋ।
ਹਾਂਜੀ ਹਾਂਜੀ ਹਾਂਜੀ
ਅਕਾਲੀ ਦਲ ਦਾ ਜੇਕਰ ਸੁਖਬੀਰ ਸਿੰਘ ਬਾਦਲ ਆਉਂਦੇ ਆ, ਕਿ ਤੁਹਾਡੇ ਪਰਿਵਾਰ ਤੋਂ ਇੱਥੋਂ ਹੀ ਚੱਲੇਗਾ ਕਾਫਲਾ ਜੇਕਰ ਗੱਲ?
ਹਾਂਜੀ, ਇੱਥੋਂ ਹੀ ਚੱਲੂਗਾ ਜੀ, ਗਿਆਰਾਂ ਤਰੀਕ ਨੂੰ ਆਉਣਗੇ ਜੀ ਸੁਖਬੀਰ ਜੀ, ਤੇ ਇਸ ਤੋਂ ਬਾਅਦ ਫਿਰ ਆਪਾਂ ਅੱਗੇ ਕਾਫਲਾ ਕੱਢਾਂਗੇ ਸਾਰਾ।
ਹੂੰ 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 ਕਿੱਥੋਂ ਕਿੱਥੋਂ ਤੱਕ, ਕਿਹੜੇ ਕਿਹੜੇ ਰੂਟ ਜਾ ਰਹੇ ਹੋ?
ਇੱਥੋਂ ਪਹਿਲਾਂ ਜਾਊਗਾ ਦੋਦੇ ਜੀ, ਫਿਰ ਭਲਾਈ ਜਾਣੇ ਜਾਊਗਾ ਜੀ, ਤੇ ਫਿਰ ਕੋਟਲੀ ਹੁੰਦੇ ਹੁੰਦੇ ਹੀ ਫਿਰ ਉੱਥੇ ਸਮਾਪਤੀ ਕਰ ਦਾਂਗੇ।
ਹੂੰ ਹੂੰ ਚਾਰੇ ਜ਼ੋਨਾਂ 'ਚ ਹੀ ਗਿਆਰਾਂ ਤਰੀਕ ਨੂੰ ਕਾਫਲਾ ਨਿਕਲ ਜਾਣਾ ਜਾਂ
ਨਹੀਂ, ਗਿਆਰਾਂ ਨੂੰ ਹੀ ਨਿਕਲੂਗਾ ਜੀ, ਚਾਰੇ ਜ਼ੋਨਾਂ 'ਚ।
ਚਾਰੇ ਜ਼ੋਨਾਂ 'ਚ? ਚਾਰੇ ਜ਼ੋਨਾਂ 'ਚ ਨਿਕਲੇਗਾ ਕਾਫਲਾ।
ਹਾਂਜੀ ਹਾਂਜੀ, ਉਦੋਂ ਹੀ ਨਿਕਲੂਗਾ। ਹਾਂਜੀ
ਹੂੰ ਕੀ ਕਹਿੰਦੇ ਹੋ ਜਾ ਕੇ ਫਿਰ, ਮੰਮਾ ਲਈ ਵੋਟ ਮੰਗਦੇ ਹੋ ਲੋਕਾਂ ਤੋਂ, ਪਾਪਾ ਲਈ?
ਹਾਂਜੀ ਹਾਂਜੀ, ਮੰਮਾ ਲਈ ਵੀ ਮੰਗਦੇ, ਪਾਪਾ ਲਈ ਵੀ ਮੰਗਦੇ, ਦੋਨਾਂ ਲਈ ਹੀ।
ਹੂੰ
ਹੁਣ ਮੇਰਾ ਜ਼ਿਆਦਾ ਹੈਗਾ ਦੋਦੇ ਕਰਦਾ ਹੀ ਮੈਂ ਉੱਥੇ ਉੱਥੇ ਫਿਰ ਆਏ ਦੋਨਾਂ ਪਾਰਟੀਆਂ ਲਈ ਹੀ ਕਰੀਦਾ ਜੀ, ਵੀ ਕੱਲ੍ਹ ਉਹਨਾਂ ਦੀ ਬਲਾਕ ਸੰਮਤੀ ਵੀ ਲਈ ਤੇ ਪਾਪਾ ਲਈ ਵੀ ਕਰੀਦਾ।
ਹੂੰ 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 ਸਰਗੁਣ, ਕਿੰਨੀ ਏਜ ਹੈ ਤੁਹਾਡੀ ਜੀ?
ਮੇਰੀ ਛੱਬੀ ਹੈ।
ਛੱਬੀ। ਸਰਗੁਣ, ਵੋਟਾਂ ਲਈ ਜਾਂਦੇ ਹੋ, ਪ੍ਰਚਾਰ ਲਈ ਜਾਂਦੇ ਹੋ, ਲੋਕਾਂ ਨਾਲ ਮਿਲਦੇ ਜੁਲਦੇ ਵੀ ਹੋ, ਪਿਆਰ ਵੀ ਮਿਲਦਾ ਹੈਗਾ, ਲੋਕਾਂ ਨਾਲ ਗੱਲਬਾਤ ਕਰਨ ਦਾ ਸਮਾਂ ਵੀ ਮਿਲਦਾ ਹੈਗਾ, ਕਿਵੇਂ ਲੱਗਦੀ ਹੈ ਰਾਜਨੀਤੀ, ਕਿਹੋ ਜਿਹੀ ਚੀਜ਼ ਲੱਗ ਰਹੀ ਹੈ ਤੁਹਾਨੂੰ, ਸਿਆਸਤ ਕਿਵੇਂ ਦੇਖਦੇ ਹੋ ਸਿਆਸਤ ਨੂੰ?
ਹਾਂਜੀ ਹਾਂਜੀ ਹਾਂਜੀ। ਮਤਲਬ ਵੀ ਪਹਿਲਾਂ ਮੈਂ ਜ਼ਿਆਦਾ ਘੱਟ ਸੀਗਾ ਜੀ ਇਸ 'ਚ, ਪਰ ਹੁਣ ਜਦੋਂ ਆ ਰਿਹਾ ਜੀ ਬਹੁਤ ਵਧੀਆ ਲੱਗ ਰਹੀ।
ਹੂੰ
ਇੱਕ ਪਰਿਵਾਰ ਨੂੰ ਬਹੁਤ ਪਿਆਰ ਮਿਲਦਾ ਜੀ, ਅਕਾਲੀ ਦਲ ਨੂੰ ਬਹੁਤ ਪਿਆਰ ਮਿਲਦਾ ਜੀ।
ਹੂੰ ਹੂੰ
ਬੰਦਾ ਪਿਆਰ ਦਾ ਹੀ ਭੁੱਖਾ ਹੁੰਦਾ ਜੀ, ਜੋ ਇੱਜ਼ਤ ਮਿਲਦੀ ਹੈ ਜੀ ਉਹ ਵਧੀਆ ਲੱਗਦਾ ਜੀ।
ਹੂੰ ਹੂੰ ਹੂੰ
ਮੇਰੇ ਦੋਸਤ ਆਏ, ਸਾਰਿਆਂ ਨੂੰ ਆਏ ਸੀ, ਵਧੀਆ ਪ੍ਰਚਾਰ ਕਰਦੇ ਤਾਂ ਹੈ ਜੀ।
ਹੂੰ ਹੂੰ ਕਦੇ ਪਹਿਲਾਂ ਮਿਲੇ ਹੋ ਇਸ ਤਰ੍ਹਾਂ ਪਰਿਵਾਰਾਂ ਨੂੰ ਜਾ ਕੇ ਪਿੰਡ ਦੇ ਵਿੱਚ, ਜੇਕਰ ਗੱਲ ਕੀਤੀ ਜਾਵੇ ਪਹਿਲਾਂ ਦੀ, ਜਿਵੇਂ ਹੁਣ ਮਿਲਦੇ ਹੋ?
ਹਾਂਜੀ, ਮੈਂ ਸਰਪੰਚੀ ਇਲੈਕਸ਼ਨਾਂ 'ਚ ਹੁੰਦਾ ਸੀਗਾ ਜੀ, ਪਾਪਾ ਨਾਲ ਜਾਂਦਾ ਸੀਗਾ ਸ਼ੁਰੂ ਤੋਂ।
ਅੱਛਾ, ਸ਼ੁਰੂ ਤੋਂ ਹੀ
ਹਾਂਜੀ, ਮਤਲਬ ਮੈਂ ਕਰਦਾ ਸੀਗਾ ਜੀ ਸਰਪੰਚੀ, ਸਰਪੰਚੀ ਦੇ ਮਤਲਬ ਇਲੈਕਸ਼ਨਾਂ 'ਚ ਮੈਂ ਡੋਰ ਟੂ ਡੋਰ ਜਾਂਦਾ ਸੀਗਾ ਜੀ।
ਪਰਿਵਾਰ ਦੇ ਵਿੱਚ ਸਰਪੰਚ ਜੀ ਤਾਂ ਅਕਸਰ ਹੁੰਦੀ ਹੈ ਕਿ ਪਰਿਵਾਰ ਦੇ ਵਿੱਚ ਜੀ ਹੈ ਜਿਹਨੇ ਚਲੋ ਕੰਮ ਕਾਰ ਹੁੰਦਾ।
ਹਾਂਜੀ ਹਾਂਜੀ, ਸਰਪੰਚੀ, ਹਾਂਜੀ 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 ਹਾਂਜੀ। ਨਹੀਂ ਨਹੀਂ, ਮੈਂ ਕਰਦਾ ਸੀਗਾ ਜੀ ਸਰਪੰਚੀ, ਪਰ ਉਹਨਾਂ ਨੇ ਦੂਜੇ ਪਿੰਡਾਂ ਜਾ ਕੇ ਇਕੱਠ ਲੈ ਕੇ ਜਾ ਕੇ ਅਕਾਲੀ ਦਲ ਨੂੰ ਬਹੁਤ ਪਿਆਰ ਮਿਲਦਾ ਜੀ। ਅਕਾਲੀ ਦਲ ਕਹਿੰਦੀ ਹੈ ਜੀ ਬਈ ਵਾਪਸ ਤਾਈ ਨੂੰ ਕਹਿੰਦੇ ਆ ਸਾਰੇ ਲੋਕ ਵੀ ਆਉਣਗੇ।
ਹੂੰ
ਉੱਤੋਂ ਜਿਹੜਾ ਹੁਣ ਗ- ਸੁਖਬੀਰ ਜੀ ਨੇ ਐਲਾਨ ਕਰਤਾ ਵੀ ਗਿੱਦੜਬਾਹਾ ਤੋਂ ਆਉਣਗੇ, ਬਹੁਤ ਜ਼ਿਆਦਾ ਵਧੀਆ ਰਿਸਪੌਂਸ ਹੈ ਜੀ।
ਹੂੰ ਹੂੰ
ਸਾਰੇ ਪਾਰਟ ਸਾਰੇ ਜਿਹੜੇ ਬੰਦੇ ਹੈਗੇ ਉਹਨਾਂ ਨੂੰ ਆਏਂ ਹੈਗਾ ਕਿ ਵੀ ਵਧੀਆ ਹੀ ਸੁਖਬੀਰ ਸੁਖਬੀਰ ਜੀ ਦੇ ਨਾਲ ਹੀ ਖੜੇ ਆ ਸਾਰੇ ਬੰਦੇ।
ਹੂੰ ਹੂੰ ਠੀਕ ਹੈ, ਸਮਾਂ ਦੇਣ ਦੇ ਲਈ ਧੰਨਵਾਦ ਜੀ।
ਠੀਕ ਹੈ, ਹਾਂਜੀ, Thank you.